ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਦੀਪ ਸਿੰਘ ਆ ਤੇ ਸਾਡਾ ਖਾਲਸਾ ਦੇਸੀ ਗੁੜ ਦੇ ਨਾਮ ਤੋਂ ਸਾਡਾ ਫਰਮ ਅਮੀਪੁਰ ਦੇ ਵਿੱਚ ਅਸੀਂ ਗੁੜ ਬਣਾਉਂਦੇ ਆ। ਇਹ ਤਕਰੀਬਨ ਅਸੀਂ 2009-10 ਤੋਂ ਗੁੜ ਦਾ ਕੰਮ ਕਰ ਰਹੇ ਹਾਂ। ਸਾਨੂੰ ਤਕਰੀਬਨ 15-16 ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਕਿੱਦਾਂ ਦਾ ਗੁੜ ਤਿਆਰ ਕੀਤਾ ਜਾਂਦਾ ਤੁਹਾਡੇ ਕੋਲ?
ਭਾਜੀ, ਅਸੀਂ ਬਿਲਕੁਲ ਸ਼ੁੱਧ ਦੇਸੀ ਗੁੜ ਤਿਆਰ ਕਰਦੇ ਹਾਂ ਤੇ ਇਸ ਤੋਂ ਇਲਾਵਾ ਅਸੀਂ ਇਹਦੇ ਨਾਲ ਨਾਲ ਸੌਂਫ ਜਵੈਣ ਵਗੈਰਾ ਵਾਲਾ ਗੁੜ ਤਿਆਰ ਕਰਦੇ ਹਾਂ, ਅਲਸੀ ਤਿਲ ਪਾ ਕੇ, ਡਰਾਈ ਫਰੂਟ ਵਗੈਰਾ ਪਾ ਕੇ ਚਾਕਲੇਟ ਵਾਲਾ ਗੁੜ ਵੀ ਤਿਆਰ ਕਰਦੇ ਹਾਂ ਜੀ।
ਪਿਛਲੇ ਨਾਲੋਂ ਕੋਈ ਐਤਕੀ ਕੋਈ ਚੇਂਜ ਕੀਤਾ ਗਿਆ, ਜਿਹੜਾ ਪਿਛਲੀ ਵੀ ਤੁਸੀਂ ਬਣਾਉਂਦੇ ਰਹੇ ਹੋ, ਹੁਣ ਵੀ ਕੋਈ ਚੇਂਜਿੰਗ?
ਹਾਂਜੀ, ਇਸ ਸਾਲ ਅਸੀਂ ਨਾ ਚਾਕਲੇਟ ਵਾਲਾ ਗੁੜ ਐਡ ਕੀਤਾ। ਪਹਿਲਾਂ ਅਸੀਂ ਨਹੀਂ ਸੀ ਬਣਾਉਂਦੇ ਤੇ ਪਿਛਲੇ ਸਾਲ ਅਸੀਂ ਥੋੜਾ ਜਿਹਾ ਬਣਾਇਆ ਸੀਗਾ ਤੇ ਉਹਦਾ ਰਿਸਪੌਂਸ ਵਧੀਆ ਰਿਹਾ ਸੀ ਕਸਟਮਰ ਵੱਲੋਂ ਤੇ ਇਸ ਵਾਰੀ ਅਸੀਂ ਉਹਨੂੰ ਐਡ ਕੀਤਾ ਵਾ।
ਜਿਹੜਾ ਗੰਨਾ ਆ ਉਹ ਕਿੱਥੋਂ ਲਿਆਂਦਾ ਜਾਂਦਾ, ਬਾਹਰੋਂ ਲਿਆਇਆ ਜਾਂਦਾ ਕਿ ਜਾਂ ਖੁਦ ਆਪਣਾ ਹੀ ਕਮਾਦ ਦਿੱਤਾ ਜਾਂਦਾ?
ਸਾਡੇ ਕੋਲੋਂ ਖੁਦ ਦਾ 5.5 ਕਿੱਲੇ ਗੰਨਾ ਆਪਣਾ ਵਾ ਜੀ। ਬਾਕੀ ਅਸੀਂ ਆਪਣੇ ਨੇੜੇ ਤੇੜੇ ਜਿੱਦਾਂ ਪਤਾ ਵੀ ਜਿਹੜੇ ਜ਼ਮੀਨ ਦਾ ਗੁੜ ਵਧੀਆ ਬਣਨਾ ਵਾ, ਜਿਹੜੇ ਖੇਤ ਪੈਲੀ ਦਾ, ਉਹ ਅਸੀਂ ਖਰੀਦ ਲੈਂਦੇ ਆ, ਪਹਿਲਾਂ ਪਹਿਲਾਂ ਤੋਂ ਉਹਨਾਂ ਤੋਂ ਖਰੀਦਿਆ ਹੁੰਦਾ।
ਤੇ ਕਿੰਨੀ ਕੁ ਜਿਹੜੀ ਆ ਗੁੜ ਦੀ ਜਿਹੜੀ ਲਾਗਤ ਲੱਗ ਜਾਂਦੀ, ਜਿਹੜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਕੁ ਗੁੜ ਤਿਆਰ ਕਰਨਾ ਪੈਂਦਾ ਤੁਹਾਨੂੰ?
ਦੇਖੋ, ਅਸੀਂ ਇਹਨਾਂ ਦਿਨਾਂ ਦੇ ਵਿੱਚ ਸਟਾਰਟਿੰਗ ਦੇ ਵਿੱਚ ਨਾ ਗੁੜ ਬਣਾਉਣ ਨੂੰ ਟਾਈਮ ਜ਼ਿਆਦਾ ਲੱਗਦਾ ਵਾ, ਗੰਨੇ 'ਚ ਪਾਣੀ ਜ਼ਿਆਦਾ ਹੁੰਦਾ। ਇਸ ਕਰਕੇ ਇਸ ਟਾਈਮ ਅਸੀਂ ਲਗਭਗ 3 ਤੋਂ 3.25 ਕੁਇੰਟਲ ਗੁੜ ਡੇਲੀ ਤਿਆਰ ਕਰਦੇ ਪਏ ਆ। ਇਹੀ ਜਿਹੜਾ ਸਾਡਾ ਕੰਮ ਆ, ਅੱਗੇ ਆਪਣਾ ਦਸੰਬਰ ਤੋਂ ਬਾਅਦ ਜਨਵਰੀ ਫਰਵਰੀ ਵਿੱਚ 4 ਕੁਇੰਟਲ ਦੀ ਲਗਭਗ ਅਸੀਂ ਔਰ 3.5 ਤੋਂ 4 ਕੁਇੰਟਲ ਡੇਲੀ ਤਿਆਰ ਕਰਨੀ ਆ ਤੇ ਅਸੀਂ ਇਹਨੂੰ ਇੱਥੇ ਹੀ ਰਿਟੇਲ ਤੇ ਪਰਚੂਨ ਹੀ ਸੇਲ ਕਰਨੀ ਆ, ਅਸੀਂ ਕਿਤੇ ਹੋਲਸੇਲ ਨਹੀਂ ਰੇਟ ਕਰਦੇ। ਸ਼ੱਕਰ ਦੇਖੋ ਜੀ, ਅਜੇ ਗੰਨਾ ਦੇ ਵਿੱਚ ਕੱਚਾਪਨ ਹੋਣ ਕਰਕੇ ਅਜੇ ਸ਼ੱਕਰ ਦੀ ਕੁਆਲਿਟੀ ਨਹੀਂ ਬਣਦੀ। ਸ਼ੱਕਰ ਅਸੀਂ 15 ਕੁ ਦਸੰਬਰ ਤੋਂ ਬਾਅਦ ਸ਼ੁਰੂ ਕਰਦੇ ਬਣਾਉਣੀ ਗੁੜ, ਉਹ ਵੀ ਗੰਨੇ ਦੀ ਕੁਆਲਿਟੀ ਵੇਖ ਕੇ। ਅਸਲ 'ਚ ਸ਼ੱਕਰ ਜਿਹੜੀ ਆ ਉਹ ਜਨਵਰੀ ਮਹੀਨੇ ਜਿਹੜੀ ਆ ਉਹ ਵਧੀਆ ਜਿਹੜੀ ਕੁਆਲਿਟੀ ਬਣਦੀ ਆ ਉਹਦੀ।
ਤੇ ਜਿਹੜਾ ਹੁਣ ਤੁਸੀਂ ਗੁੜ ਤਿਆਰ ਕੀਤਾ, ਇਹਦੇ ਵਿੱਚ ਇਹ ਚਾਹ ਵਿੱਚ ਵੀ ਪਾ ਸਕਦੇ ਆਪਾਂ ਹਰ ਇੱਕ ਚੀਜ਼ ਵਿੱਚ?
ਹਾਂਜੀ ਹਾਂਜੀ, ਇਹਨੂੰ ਤੁਸੀਂ ਬਿਲਕੁਲ ਜਿੱਦਾਂ ਮਰਜ਼ੀ ਚਾਹ ਤੁਸੀਂ ਬਣਾਓ ਆਪਣੇ ਘਰੇ, ਕੋਈ ਚੱਕਰ ਨਹੀਂ ਇਹਦਾ, ਬਿਲਕੁਲ ਪਿਓਰ ਆ। ਇਹਦੇ 'ਚ ਕੋਈ ਕਿਸੇ ਤਰ੍ਹਾਂ ਦੀ ਕੋਈ ਜ਼ਿਆਦਾ ਸੋਡੇ ਦੀ ਮਾਤਰਾ ਨਹੀਂ। ਇਹਨੂੰ ਜਿੱਦਾਂ ਮਰਜ਼ੀ ਬੱਚੇ ਖਾਣ, ਕੋਈ ਜਿੱਦਾਂ ਕੋਈ ਬਾਜ਼ਾਰ ਦਾ ਗੁੜ ਖਾ ਕਿਸੇ ਦਾ ਗਲਾ ਫੜਿਆ ਜਾਂਦਾ, ਕਿਸੇ ਦਾ ਪੇਟ ਖਰਾਬ ਹੁੰਦਾ, ਇਦਾਂ ਦੀ ਕੋਈ ਸ਼ਿਕਾਇਤ ਨਹੀਂ। ਤੁਸੀਂ ਜਿੰਨਾ ਮਰਜ਼ੀ ਖਾਓ, ਕੋਈ ਦਿੱਕਤ ਨਹੀਂ। ਦੇਖੋ ਜੀ, ਜਿਹੜਾ ਮਾਰਕੀਟ ਵਿੱਚ ਆਮ ਦੁਕਾਨਾਂ ਤੇ ਜਾਂ ਰੇਹੜੀਆਂ ਫੜੀਆਂ ਵਾਲੇ ਵੇਚਦੇ ਆ ਨਾ, ਉਹ ਮੇਰੇ ਹਿਸਾਬ ਨਾਲ 99% ਜਿਹੜਾ ਗੁੜ ਆ ਉਹ ਖੰਡ ਵਾਲਾ ਹੀ ਆ ਰਿਹਾ, ਕਿਉਂਕਿ ਜਿਹੜਾ ਜ਼ਿਮੀਂਦਾਰ ਜਿੱਥੇ ਕੱਢਦਾ ਨਾ, ਉਹਦਾ ਉੱਥੇ ਹੀ ਮਸਾਂ ਪੂਰਾ ਹੁੰਦਾ, ਉਹਨੂੰ ਲੋਕ ਬਾਹਰੋਂ ਦੇਣ ਦੀ ਜ਼ਰੂਰਤ ਨਹੀਂ। ਇਸ ਕਰਕੇ ਉਹ ਬਾਹਰੋਂ ਅੰਦਰੋਂ ਮੰਗਵਾ ਕੇ ਗੁੜ ਤੇ ਉਹ ਇੱਥੇ ਦੁਕਾਨਾਂ ਤੇ ਉੱਤੇ ਸੇਲ ਕਰਦੇ ਨੇ ਜਾਂ ਪਿੰਡਾਂ ਵਿੱਚ ਜਾ ਜਾ ਕੇ ਸੇਲ ਕਰਦੇ ਨੇ। ਉਹ ਉਹੀ ਸਾਰਾ ਕੈਮੀਕਲ ਵਾਲਾ ਖੰਡ ਵਾਲਾ ਗੁੜ ਹੁੰਦਾ।
ਕੀ ਲੱਗਦਾ ਵੀ ਤੁਹਾਨੂੰ ਇੱਥੇ ਆ ਕੇ ਗੁੜ ਲੈਣਾ ਚਾਹੀਦਾ ਜਿੱਥੇ ਤੁਸੀਂ ਤਿਆਰ ਕਰਦੇ ਆਪ?
ਬਿਲਕੁਲ ਜੀ, ਜਿੱਥੇ ਵੀ ਤੁਹਾਡੇ ਨੇੜੇ ਤੇੜੇ ਕੋਈ ਜ਼ਿਮੀਂਦਾਰ ਆਪ ਗੁੜ ਤਿਆਰ ਕਰ ਰਿਹਾ, ਉੱਥੇ ਤੁਸੀਂ ਆਪਣੀ ਤਸੱਲੀ ਨਾਲ ਗੁੜ ਲਓ ਜਾ ਕੇ ਤੇ ਤੁਸੀਂ ਕਿਸੇ ਦੇ ਬਿਨਾਂ ਯਕੀਨ ਕੀਤਿਆਂ ਗੁੜ ਨਾ ਲਿਆ ਜਾਏ, ਕਿਉਂਕਿ ਅੱਜ ਕੱਲ੍ਹ ਮਾਰਕੀਟ ਵਿੱਚ ਬਹੁਤ ਜ਼ਿਆਦਾ ਧੋਖਾ ਹੋ ਰਿਹਾ। ਹਰ ਚੀਜ਼ ਖਾਣ ਵਾਲੀ ਹਰ ਚੀਜ਼ 'ਚ ਮਿਲਾਵਟ ਹੋ ਰਹੀ ਆ। ਇਸ ਕਰਕੇ ਤੁਸੀਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਹੀ ਗੁੜ ਲਓ। ਹਾਂਜੀ, ਹਾਂਜੀ, ਮੈਨੂੰ ਤਾਂ ਤਕਰੀਬਨ 15-16 ਸਾਲ ਹੋ ਗਏ ਜੀ ਇਹ ਕੰਮ ਕਰਦਿਆਂ ਨੂੰ, ਤੇ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਵੀ ਜਿੰਨੇ ਵੀ ਮੇਰੇ ਗਾਹਕ ਆਉਂਦੇ ਨੇ, ਉਹ ਵੀ ਇਹਨਾਂ ਨੇ ਮੈਨੂੰ ਬੜਾ ਸਲਾਹਿਆ ਤੇ ਉਹਨਾਂ ਦਾ ਮੇਰੀ ਹੌਸਲਾ ਅਫਜ਼ਾਈ ਹੋਰ ਵਧੀਆ ਹੋਈ ਹੈ ਤੇ ਮੈਂ ਆਪਣੇ ਕਾਰੋਬਾਰ ਨੂੰ ਹੋਰ ਜ਼ਿਆਦਾ ਤਰੱਕੀ ਤੇ ਲੈ ਕੇ ਜਾ ਰਿਹਾ। ਸ਼ੁਰੂ ਤੋਂ ਲੈ ਕੇ ਤੇ ਹੁਣ ਤੱਕ ਮੈਂ ਕਾਫੀ ਇਹਦੇ ਵਿੱਚ ਵਧਾ ਚੁੱਕਾ ਕੰਮ ਨੂੰ।
ਜ਼ਿਆਦਾਤਰ ਲੋਕ ਕਹਿੰਦੇ ਨੇ ਕਿ ਕਿਸਾਨੀ ਜਿਹੜੀ ਘਾਟੇ ਦਾ ਸੌਦਾ ਵਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਨਹੀਂ, ਦੇਖੋ ਜੀ, ਕਿਸਾਨੀ ਜੇ ਤੁਸੀਂ ਹੱਥੀਂ ਮਿਹਨਤ ਕਰੋ ਨਾ ਤੇ ਕੋਈ ਘਾਟੇ ਦਾ ਸੌਦਾ ਨਹੀਂ ਹੈ। ਜੇ ਅਸੀਂ ਕਹੀਏ ਵੀ ਸਾਰਾ ਦਿਨ ਅਸੀਂ ਚਿੱਟੇ ਕੱਪੜੇ ਪਾ ਕੇ ਤੇ ਪੈਲੀ ਦੇ ਦੁਆਲੇ ਫਿਰਦੇ ਰਹੀਏ, ਫਿਰ ਤੇ ਘਾਟਾ ਹੀ ਘਾਟਾ। ਤੇ ਜੇ ਅਸੀਂ ਇਹਨੂੰ ਆਪ, ਜਿੱਦਾਂ ਅਸੀਂ ਇਹਨੂੰ ਖੁਦ ਆਪਣੇ ਆਪ ਬਣਾ ਕੇ ਤੇ ਆਪ ਸੇਲ ਕਰ ਰਹੇ ਹਾਂ, ਆਪਣੀ ਦੁਕਾਨਦਾਰੀ ਕਰ ਰਹੇ ਹਾਂ, ਤੇ ਇਹਦੇ ਵਿੱਚ ਕੋਈ ਘਾਟਾ ਨਹੀਂ, ਇਹਦੇ ਵਿੱਚ ਨਫਾ ਹੀ ਨਫਾ ਜੀ।